ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਬਰਕਤ ਵੀਡੀਓ। ਬਰਕਤ ਵੀਡੀਓ ਵਿੱਚ ਕਮਲ ਪ੍ਰੀਤ ਨੂੰ ਛੱਡ ਕੇ ਵਾਪਸ ਆਉਂਦਾ ਹੈ ਤੇ ਉਸ ਨੂੰ ਰਸਤੇ ਵਿੱਚ ਸੋਨੂੰ ਟੱਕਰ ਜਾਂਦਾ ਹੈ ਤੇ ਉਹ ਖੜ੍ਹ ਜਾਂਦਾ ਹੈ ਕਿ ਤੁਸੀਂ ਪਿੰਡ ਆਏ ਸੀ, ਘਰੇ ਹੋ ਜਾਂਦੇ। ਉਹ ਕਹਿੰਦਾ, ਨਹੀਂ, ਮੈਂ ਤਾਂ ਬਾਹਰ ਹੀ ਆਇਆ ਸੀ, ਮੈਂ ਤਾਂ ਵੈਸੇ ਇੱਥੋਂ ਦੀ ਲੰਘ ਆਇਆ, ਮੈਂ ਤਾਂ ਘਰੇ ਕੀ ਕਰਨਾ ਸੀ ਕੋਈ। ਫਿਰ ਉਹ ਕਮਲ ਤਾਂ ਉੱਥੇ ਗੱਲਾਂ ਕਰੀ ਜਾਂਦੇ ਹੁੰਦੇ ਤੇ ਦੂਜੇ ਪਾਸੇ ਵਿੱਕੀ ਤੇ ਉਸ ਦੀ ਮੰਮੀ ਦੋਵੇਂ ਜਣੇ ਗੱਲਾਂ ਕਰ ਰਹੇ ਹੁੰਦੇ ਹਨ ਕਿ ਆਪਾਂ ਨਾਲ ਅਮਨ ਨੇ ਕਿੰਨੀ ਮਾੜੀ ਕੀਤੀ ਤੇ ਆਪਾਂ ਉਹਦੇ ਨਾਲ ਲੜ ਕੇ ਸੋਨੂੰ ਕਿਆਂ ਨਾਲ ਵੀ ਵੈਰ ਪਾ ਲਿਆ, ਤੇ ਜੇ ਉਹ ਹੁਣ ਇੱਥੇ ਥੋੜ੍ਹਾ ਟਾਈਮ ਹੋਰ ਰਹਿੰਦੀ ਤਾਂ ਹੋ ਸਕਦਾ ਉਹ ਆਪਣਾ ਪ੍ਰੀਤ ਨਾਲ ਵੀ ਕਲੇਸ਼ ਪਵਾ ਦਿੰਦੀ ਤੇ ਉਸ ਦੇ ਕੰਨ ਭਰ ਦਿੰਦੀ। ਸਾਰੀਆਂ ਗੱਲਾਂ ਫੇਰ ਪ੍ਰੀਤ ਸੁਣ ਲੈਂਦੀ ਹੈ ਤੇ ਉਹ ਕਹਿੰਦੀ, ਮੇਰਾ ਭਰਾ ਭਰਜਾਈ ਸਾਰਾ ਕੁਝ ਠੀਕ ਹੀ ਕਹਿ ਰਹੇ ਸੀ, ਮੈਂ ਹੀ ਉਹਨਾਂ ਦੀ ਬੇਇੱਜ਼ਤੀ ਕਰਕੇ ਆਈ ਹਾਂ। ਤੇ ਫਿਰ ਵਿੱਕੀ ਕਹਿੰਦਾ, ਪ੍ਰੀਤ ਤਾਂ ਆਪਣੇ ਸੋਨੇ ਦੀ ਮੁਰਗੀ ਹੈ, ਇਹ ਤਾਂ ਆਂਡੇ ਦਿੰਦੀ ਆ, ਆਪਾਂ ਇਹਦੇ ਪੇਕਿਆਂ ਨੂੰ ਹੁਣ ਖਾਵਾਂਗੇ। ਜਿਵੇਂ ਹੀ ਮੈਂ ਪ੍ਰੀਤ ਨੂੰ ਕਹੂੰਗਾ, ਪ੍ਰੀਤ ਉਵੇਂ ਹੀ ਆਪਣੇ ਪੇਕਿਆਂ ਨੂੰ ਕਹੂਗੀ ਤੇ ਉੱਥੋਂ ਕਦੇ ਗੱਡੀ ਲੈ ਆਂਦੀ ਤੇ ਕਦੇ ਅਲਮਾਰੀ ਲੈ ਆਂਦੀ, ਐਂ ਹੀ ਆਪਾਂ ਸਮਾਨ ਲਿਆਵਾਂਗੇ ਤੇ ਆਪਣਾ ਆਈ ਚਲਾਈ ਚੱਲੀ ਜਾਵੇਗੀ। ਫਿਰ ਸੰਦੀਪ ਪ੍ਰੀਤ ਫਿਰ ਸੋਨੂੰ ਘਰੇ ਆ ਜਾਂਦਾ ਹੈ ਤੇ ਫਿਰ ਕਮਲ ਵੀ ਘਰੇ ਪਹੁੰਚ ਜਾਂਦਾ ਹੈ ਤੇ ਸੰਦੀਪ ਕਹਿੰਦੀ, ਛੱਡ ਆਏ ਤੁਸੀਂ, ਪ੍ਰੀਤ ਨੂੰ ਸਮਝਾਇਆ ਨਹੀਂ, ਪ੍ਰੀਤ ਨੂੰ ਸਮਝਾਇਆ ਨਹੀਂ? ਤੇ ਕਮਲ ਕਹਿੰਦਾ, ਨਹੀਂ, ਉਹ ਕਿੱਥੇ ਮੇਰੀ ਗੱਲ ਸਮਝਦੀ ਹੈ, ਜਦੋਂ ਵਿਆਹਿਆ ਜਾਵੇ ਧੀ ਪੁੱਤ ਉਦੋਂ ਉਹ ਗੱਲ ਨਹੀਂ ਰਹਿੰਦੀ, ਤੇ ਨਾਲੇ ਹੁਣ ਮੇਰਾ ਉਹਨੂੰ ਕੁਛ ਵੀ ਕਹਿਣ ਦਾ ਕੋਈ ਵੀ ਹੱਕ ਨਹੀਂ। ਤੇ ਫਿਰ ਪ੍ਰੀਤ ਦੇ ਘਰੇ ਗਿਆ ਸੀ ਤੇ ਕਮਲ ਕਹਿੰਦਾ, ਨਹੀਂ, ਮੈਨੂੰ ਪ੍ਰੀਤ ਨੇ ਘਰੇ ਜਾਣ ਤੋਂ ਮਨ੍ਹਾ ਕਰ ਦਿੱਤਾ ਤੇ ਕਹਿੰਦੀ ਇੱਥੋਂ ਹੀ ਛੱਡ ਕੇ ਮੈਨੂੰ ਚਲਾ ਜਾ ਤੇ ਮੈਂ ਉੱਥੋਂ ਮੁੜ ਆਇਆ। ਸਮਝ ਨਹੀਂ ਆਉਂਦੀ ਅੱਜ ਕੱਲ੍ਹ ਲੋਕ ਇਸ ਤਰ੍ਹਾਂ ਕਿਉਂ ਹੋ ਗਏ। ਤੇ ਫਿਰ ਪ੍ਰੀਤ ਵਿੱਕੀ ਤੇ ਉਸਦੀ ਮੰਮੀ ਦੇ ਸਾਹਮਣੇ ਆ ਜਾਂਦੀ, ਉਹਨਾਂ ਦੋਵਾਂ ਦੇ ਹੋਸ਼ ਉੱਡ ਜਾਂਦੇ ਹਨ ਕਿ ਸਾਡੀਆਂ ਸਾਰੀਆਂ ਗੱਲਾਂ ਪ੍ਰੀਤ ਨੇ ਸੁਣ ਲਈਆਂ। ਉਹ ਕਹਿੰਦੇ ਇੱਕ ਦੂਜੇ ਨੂੰ ਕਹਿੰਦੇ ਆ, ਇਹ ਕਿਵੇਂ ਆ ਗਈ, ਇਹ ਤਾਂ ਹਜੇ ਕੱਲ੍ਹ ਤਾਂ ਤੂੰ ਛੱਡ ਕੇ ਆਇਆ ਏ ਤੇ ਐਡੀ ਛੇਤੀ ਮੁੜ ਹੀ ਆਈ, ਪਤਾ ਨਹੀਂ ਕੀ ਗੱਲ ਹੈ। ਤੇ ਫਿਰ ਇਹ ਦੋਵੇਂ ਸੋਚਦੇ ਹਨ ਕਿ ਸਾਡੀਆਂ ਗੱਲਾਂ ਤਾਂ ਨਹੀਂ ਸੁਣ ਲਈਆਂ, ਹੁਣ ਸਾਡਾ ਕੀ ਬਣੂਗਾ। ਤੇ ਫਿਰ ਪ੍ਰੀਤ ਅੰਦਰ ਚਲੀ ਜਾਂਦੀ ਹੈ ਤੇ ਉਹ ਕਹਿੰਦਾ, ਹੁਣ ਆਪਾਂ ਕੀ ਕਰਾਂਗੇ? ਉਹ ਕਹਿੰਦੀ, ਕੁਛ ਨਹੀਂ ਹੁੰਦਾ, ਦੇਖੀ ਜਾਊ ਜੋ ਕੁਝ ਵੀ ਹੋਊ। ਤਾਂ ਫਿਰ ਉਹ ਕਹਿੰਦਾ, ਤੂੰ ਐਡੀ ਛੇਤੀ ਕਿਉਂ ਆ ਗਈ ਪ੍ਰੀਤ? ਉਹ ਕਹਿੰਦੀ, ਮੇਰੀ ਮਰਜ਼ੀ, ਮੈਂ ਜਦੋਂ ਮਰਜ਼ੀ ਜਾਵਾਂ ਤੇ ਆਵਾਂ। ਤੇ ਉਹ ਕਹਿੰਦੀ, ਮੈਂ ਤੁਹਾਡੇ ਕਰਕੇ ਮੈਂ ਆਪਦੇ ਭਰਾ ਭਰਜਾਈ ਨਾਲ ਲੜ ਕੇ ਆਈ ਹਾਂ ਕਿ ਮੇਰਾ ਪਤੀ ਤੇ ਮੇਰਾ ਸੱਸ ਬਹੁਤ ਹੀ ਚੰਗੇ ਹਨ, ਪਰ ਮੈਨੂੰ ਤੁਹਾਡੇ ਤੋਂ ਇਹ ਆਸ ਨਹੀਂ ਸੀ ਕਿ ਤੁਸੀਂ ਮੇਰੇ ਹੀ ਪੇਕਿਆਂ ਨੂੰ ਖਾਈ ਜਾਓ। ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਸੀ ਤੁਸੀਂ ਮੈਨੂੰ ਖੁਦ ਦੱਸ ਦਿੰਦੇ ਤੇ ਮੈਂ ਉੱਥੋਂ ਮੰਗਵਾ ਦਿੰਦੀ, ਤੁਸੀਂ ਆਏ ਮੈਨੂੰ ਨੋਚ ਨੋਚ ਕਿਉਂ ਖਾਧਾ, ਮੈਂ ਹੁਣ ਬਹੁਤ ਪਛਤਾਉਂਦੀ ਹਾਂ।